ਪਹਿਲਾਂ ਤਾਂ ਸਾਰੇ ਹੀ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੇਰਾ ਨਾਮ ਰਾਜ ਸਿੱਧੂ ਆ ਔਰ ਮੈਂ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ ਜ਼ਿਲ੍ਹੇ ਲੁਧਿਆਣੇ ਦਾ ਪ੍ਰਧਾਨ ਆ। ਪਿਛਲੇ ਦਿਨੀ ਤੁਸੀਂ ਦੇਖਿਆ ਕਿ ਇੱਕ ਬਹੁਤ ਹੀ ਘਟੀਆ ਹਰਕਤ ਕੀਤੀ ਇੱਕ ਸਿੰਗਰ, ਜਿਹੜਾ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਬਹੁਤ ਵੱਡਾ ਸਿੰਗਰ ਆ, ਘਨਈਆ ਮਿੱਤਲ। ਉਹਨੇ ਕਿਹਾ ਕਿ ਚਰਚ ਨਹੀਂ ਬਣਨ ਦੇਣੇ, ਕਿਉਂਕਿ ਗੁਰਦੁਆਰਾ ਸਾਹਿਬ ਵੀ ਬਣਨਗੇ, ਮੰਦਿਰ ਵੀ ਬਣਨਗੇ, ਚਰਚ ਨੂੰ ਨਹੀਂ। ਅਸੀਂ ਉਹਨੂੰ ਪੁੱਛਣਾ ਚਾਹੁੰਦੇ ਵੀ ਤੂੰ ਕਿੱਥੋਂ ਆਇਆ, ਤੂੰ ਕੌਣ ਆ, ਤੂੰ ਆਪਣੀ ਪ੍ਰਾਪਰਟੀ ਦਾ ਰਜਿਸਟਰੀ ਕਰਾਈ ਹੋਈ ਹੈ ਜਿਹੜਾ ਤੂੰ ਇਹ ਕਹਿੰਦਾ ਕਿ ਮੈਂ ਚਰਚ ਨਹੀਂ ਬਣਨ ਦੇਣੇ? ਸਾਡਾ ਉਹਦੇ ਤੇ ਵਾਰ ਆ ਵੀ ਅਸੀਂ ਪੁਲਿਸ ਕਮਿਸ਼ਨਰ ਨੂੰ ਅੱਜ ਮੰਗ ਪੱਤਰ ਦੇ ਕੇ ਆਏ ਆ ਵੀ ਇਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਹੜਾ ਈਸਾਈ ਭਾਈਚਾਰੇ ਨੂੰ ਰੋਜ਼ ਨਿੱਤ ਤੋਂ ਨਿੱਤ ਕੋਈ ਨਾ ਕੋਈ ਐਸਾ ਟਾਰਗੇਟ ਕਰਦੇ ਆ ਆਪਣੇ ਆਪ ਨੂੰ ਹਾਈਲਾਈਟ ਹੋਣ ਵਾਸਤੇ ਕਿ ਅਸੀਂ ਆ ਕ੍ਰਿਸਚਨ ਕੌਮ ਦੇ ਖਿਲਾਫ ਬੋਲਾਂਗੇ ਤਾਂ ਅਸੀਂ ਬਹੁਤ ਵੱਡੇ ਹਾਈਲਾਈਟ ਹੋ ਜਾਂਗੇ ਜਾਂ ਇੱਦਾਂ ਹੋ ਜਾਂਗੇ। ਇਹੋ ਜਿਹੀਆਂ ਚੀਜ਼ਾਂ ਕਰਕੇ ਸਾਡੇ ਈਸਾਈ ਕੌਮ ਨੂੰ ਬੜਾ ਦੁੱਖ ਇਸ ਚੀਜ਼ ਦਾ ਕਿ ਜਿਹੜੇ ਵਾਰ-ਵਾਰ ਕਹਿੰਦੇ ਆ ਜੀ ਅਸੀਂ ਚਰਚ ਨਹੀਂ ਬਣਨ ਦੇਣੇ, ਵੀ ਇਹਨੂੰ ਪੁੱਛਣ ਵਾਲਾ ਵੀ ਤੂੰ ਕੌਣ ਹੈਗਾ ਚਰਚ ਨਹੀਂ ਬਣਨ? ਅਸੀਂ ਚਰਚ ਵੀ ਬਣਾਵਾਂਗੇ, ਹਰ ਜਗ੍ਹਾ ਤੇ ਇਹ ਕੰਮ ਹੋਊਗਾ, ਪ੍ਰਭੂ ਦਾ ਕੰਮ ਹੋ ਰਿਹਾ, ਵਧੂਗਾ। ਇਸ ਕਰਕੇ ਅਸੀਂ ਪ੍ਰਭੂ ਦਾ ਧੰਨਵਾਦ ਕਰਦੇ ਕਿ ਅੱਜ ਸਾਰੇ ਹੀ ਇੱਥੇ ਆਏ ਹਾਂ। ਕਮਿਸ਼ਨਰ ਸਾਹਿਬ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਕਿ 5 ਦਿਨ ਦਾ ਟਾਈਮ ਦਿੱਤਾ ਕਮਿਸ਼ਨਰ ਸਾਹਿਬ ਨੇ ਵੀ 5 ਦਿਨਾਂ ਦੇ ਵਿੱਚ ਜਾਂ ਤਾਂ ਘਨਈਆ ਮਿੱਤਲ ਮਾਫੀ ਮੰਗੂਗਾ ਕ੍ਰਿਸਚਨ ਕੌਮ ਤੋਂ, ਨਹੀਂ ਤਾਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹਦੇ ਤੇ FIR ਦਰਜ ਹੋਊਗੀ।
ਉਹਨਾਂ ਨੇ ਵੀਡੀਓ ਪਾ ਕੇ ਮਾਫੀ ਮੰਗੀ ਤਾਂ ਹੈਗੀ।
ਉਹ ਵੀਡੀਓ ਪਾ ਕੇ ਮਾਫੀ ਮੰਗੀ ਆ, ਤੁਸੀਂ ਦੇਖਿਆ ਉਹਨੇ ਕੀ ਕਿਹਾ? ਉਹਨੇ ਮਾਫੀ ਵਾਲੀ ਗੱਲ ਨਹੀਂ ਕੀਤੀ ਕੋਈ। ਉਹਨੇ ਕਿਹਾ ਕਿ ਮੈਂ ਕੁਝ ਗਲਤ ਨਹੀਂ ਬੋਲਿਆ। ਹਾਲਾਂਕਿ ਉੱਥੇ ਸਾਡੇ ਕੁਝ MP ਜਿਹੜੇ ਅੱਜ ਬਣ ਰਹੇ ਨੇ, ਆਪਣੇ ਅਹੁਦੇਦਾਰ ਬਣ ਰਹੇ ਆ MP ਦੇ, ਰਵਨੀਤ ਬਿੱਟੂ ਜੀ ਹੋ ਗਏ, ਹੋਰ ਹੋ ਗਏ ਕਈ, ਉਹਨਾਂ ਨੇ ਕਿਹਾ ਜੀ ਮੈਂ ਉਹਨਾਂ ਕਿਸੇ ਧਾਰਮਿਕ ਨੂੰ ਗਲਤ ਨਹੀਂ ਕਿਹਾ, ਮੈਂ ਵੀ ਮੈਂ ਗਲਤ ਕਹਿ ਤਾ ਜੀ ਉਹ ਨਹੀਂ ਹੋਣਾ, ਪਰ ਉਹ ਗਲਤ ਕੀਤਾ ਉਹਨੇ, ਕੋਈ ਸਹੀ ਤਰੀਕੇ ਨਾਲ ਉਹਨੇ ਕੋਈ ਜਾਣੀ ਦੀ ਮਾਫੀ ਨਹੀਂ ਮੰਗੀ। ਇਸ ਕਰਕੇ ਅਸੀਂ ਦੁਬਾਰਾ ਸਾਨੂੰ ਇਹ ਕਦਮ ਚੱਕਣਾ ਪਿਆ ਆ।
ਅਗਲੀ ਰਣਨੀਤੀ ਕੀ ਹੈ?
ਅਗਲੀ ਰਾਜਨੀਤੀ ਇਹ ਆ ਵੀ ਜੇ ਇਹਨੇ ਨਾ ਮਾਫੀ ਮੰਗੀ ਜਾਂ ਨਾ ਇਹਦੇ ਤੇ ਕੋਈ ਕਾਰਵਾਈ ਜਾਂ ਪਰਚਾ ਨਾ ਹੋਇਆ ਤਾਂ ਅਸੀਂ ਅੱਗੇ ਹੋਰ ਪ੍ਰੋਟੈਸਟ ਕਰਾਂਗੇ ਜੀ।
ਪਹਿਲਾਂ ਵੀ ਇੱਕ ਵਾਰੀ ਮਾਫੀ ਮੰਗ ਚੁੱਕੇ ਨੇ ਤੇ ਜੇ ਦੁਬਾਰਾ ਮਾਫੀ ਮੰਗੂਗੇ ਫਿਰ ਤਾਂ?
ਗੱਲ ਤਾਂ ਉਹੀ ਹੈ ਜੀ, ਹਰ ਵਾਰ ਕ੍ਰਿਸਚਨ ਕੌਮ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ? ਕਿ ਅਸੀਂ ਕਿਤੇ ਚੁੱਪ ਬੈਠੇ ਹਾਂ? ਜਦੋਂ ਮਸੀਹ ਕੌਮ ਜਾਗ ਉੱਠੀ ਤਾਂ ਫਿਰ ਇਹਨਾਂ ਕੋਲ ਸਾਂਭੀ ਨਹੀਂ ਜਾਣੀ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਸਖਤ ਤੋਂ ਸਖਤ ਇੱਥੇ FIR ਕੀਤੀ ਜਾਵੇ।